ਬਟਾਲਾ ਸ਼ਹਿਰ ਵਿੱਚ ਇਹ ਗੁੰਡਾਗਰਦੀ ਦੀਆਂ ਤਸਵੀਰਾਂ ਕਿਸੇ ਗੈਂਗਸਟਰ ਦੀਆਂ ਨਹੀਂ, ਬਲਕਿ ਦੋ ਪੰਜਾਬ ਪੁਲਿਸ ਦੇ ਸਬ ਇੰਸਪੈਕਟਰਾਂ ਦੀਆਂ ਨੇ। ਇਹ ਦੋ ਸਬ ਇੰਸਪੈਕਟਰਾਂ ਨੇ ਸ਼ਰੇਆਮ ਗੁੰਡਾਗਰਦੀ ਕੀਤੀ ਇੱਕ ਪੱਤਰਕਾਰ ਨਾਲ। ਬਟਾਲਾ ਦੇ ਪੱਤਰਕਾਰ ਬਲਵਿੰਦਰ ਭੱਲਾ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ। ਪੱਤਰਕਾਰ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ, ਬਲਕਿ ਸਾਡੀ ਜਾਣਕਾਰੀ ਮੁਤਾਬਕ ਪਤਾ ਲੱਗਿਆ ਕਿ ਪੱਤਰਕਾਰਾਂ ਨੇ ਇਹਨਾਂ ਨੂੰ ਓਪਰੇ ਹੋਣ ਕਰਕੇ ਬਟਾਲਾ ਸ਼ਹਿਰ 'ਚ ਪੁੱਛਿਆ ਕਿ ਭਾਈ ਤੁਸੀਂ ਕੌਣ ਹੋ? ਤਾਂ ਇੰਨੀ ਗੱਲ ਸੁਣਦਿਆਂ ਹੀ ਭੜਕ ਜਾਂਦੇ ਨੇ ਦੋ ਸਬ ਇੰਸਪੈਕਟਰ ਤੇ ਪੱਤਰਕਾਰ ਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਉਦੋਂ ਤੱਕ ਕੁੱਟਦੇ ਨੇ ਜਦੋਂ ਤੱਕ ਪੱਤਰਕਾਰ ਬੇਹੋਸ਼ ਹੋ ਕੇ ਸੜਕ ਤੇ ਡਿੱਗ ਨਹੀਂ ਪੈਂਦਾ। ਬਟਾਲਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਪੱਤਰਕਾਰ ਨੂੰ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਹੈ। ਪੁਲਿਸ ਦੇ ਉਹ ਕਿਹੜੇ ਸਬ ਇੰਸਪੈਕਟਰ ਸੀ, ਕੀ ਦੁਸ਼ਮਣੀ ਸੀ, ਕੀ ਜ਼ੁਲਮ ਕੀਤਾ ਸੀ ਇਹੋ ਜਿਹਾ ਪੱਤਰਕਾਰ ਨੇ ਕਿ ਬੁਰੀ ਤਰ੍ਹਾਂ ਕੁੱਟਿਆ ਗਿਆ। ਇੱਕ ਵੀਡੀਓ ਵੀ ਸਾਹਮਣੇ ਆਉਂਦਾ ਹੈ, ਕੁੱਟਦੇ ਹੋਇਆਂ ਨੂੰ ਪੂਰੀ ਤਰ੍ਹਾਂ ਬੇਹੋਸ਼ ਕਰਕੇ ਸੜਕ ਦੇ ਉੱਤੇ ਲਵਾਰਸ ਛੱਡ ਦਿੱਤਾ ਜਾਂਦਾ ਹੈ ਉਸ ਪੱਤਰਕਾਰ ਨੂੰ। ਉਹ ਸਾਡੇ ਨਾਲ ਨੇ ਇਸ ਵਕਤ ਬਲਵਿੰਦਰ ਭੱਲਾ ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਆਖਰਕਾਰ ਇਹ ਹੋਇਆ ਕਿਉਂ। ਸਭ ਤੋਂ ਪਹਿਲਾਂ ਭੱਲਾ ਜੀ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਤੁਸੀਂ ਆਪਣੀ ਜਾਣ ਪਛਾਣ ਦੱਸੋ, ਤੁਸੀਂ ਪੱਤਰਕਾਰੀ ਕਦੋਂ ਤੋਂ ਕਰ ਰਹੇ ਹੋ, ਇਸ ਵਕਤ ਕਿਹੜੇ ਅਦਾਰੇ ਨਾਲ ਜੁੜੇ ਹੋਏ ਹੋ?
ਮੈਂ ਸਰ ਤਕਰੀਬਨ 20-22 ਸਾਲ ਤੋਂ ਪੱਤਰਕਾਰੀ ਵੱਖ-ਵੱਖ ਅਦਾਰਿਆਂ 'ਚ ਕੀਤੀ ਹੈ। ਜਗਬਾਣੀ 'ਚ, ਨਵਾਂ ਜ਼ਮਾਨਾ 'ਚ, ਸਪੋਕਸਮੈਨ 'ਚ ਵੀ ਕੀਤਾ, ਦੇਸ਼ ਦੇ ਵਿੱਚ ਵੀ।
ਜੀ।
ਇਸ ਟਾਈਮ ਮੈਂ ਸਰ ਹੁਣ ਪੰਜਾਬਕੇਸਰੀ.com 'ਚ ਕਰ ਰਿਹਾ ਜੀ, ਵੈਬ ਟੀਵੀ 'ਚ।
ਜੀ। ਜੀ।
ਹਾਂਜੀ ਸਰ।
ਤਾਂ ਇਹ ਜਿਹੜੀ ਘਟਨਾ ਹੈ ਇਹ ਕਦੋਂ ਦੀ ਹੈ? ਜਿਹੜਾ ਵੀਡੀਓ ਕਲਿੱਪ ਸਾਹਮਣੇ ਆਇਆ ਇਹਦਾ ਪੂਰਾ ਵਿਸਥਾਰ ਨਾਲ ਪਿਛੋਕੜ ਦੱਸੋ ਕਿ ਆਖਰਕਾਰ ਪੁਲਿਸ ਨਾਲ ਵਾਹ ਕਿਵੇਂ ਪੈਂਦਾ ਤੁਹਾਡਾ?
ਇਹਦਾ ਬਾਅਦ ਮੈਂ ਇੱਕ 1 ਅਗਸਤ 2025 ਦੀ ਹੈ ਸ਼ਾਮ ਦੀ।
ਜੀ।
ਮੈਂ ਸਰ ਮੇਰਾ ਇੱਥੇ ਆਫਿਸ ਹੈ ਨਾਲ ਹੀ ਇਸ ਮਾਰਕੀਟ ਦੇ ਵਿੱਚ, ਮੰਡੀ ਮਾਰਕੀਟ ਡੇਰਾ ਰੋਡ ਬਟਾਲਾ 'ਚ।
ਜੀ।
ਤੇ ਉੱਥੇ ਸਾਡੇ ਲਾਗੇ ਹੋਟਲ ਆ, ਤੇ ਪਹਿਲਾਂ ਸਟਾਰ ਹੋਟਲ ਸੀ, ਇਹਦਾ ਨਾਮ ਪ੍ਰਾਈਮ ਹੋਟਲ ਕੀਤਾ ਉਹਨਾਂ ਨੇ, ਕਿਤੇ ਰੈਂਟ ਤੇ ਦਿੱਤਾ ਹੋਇਆ ਹੈ।
ਜੀ।
ਤੇ ਅਕਸਰ ਅਸੀਂ ਵਾਸ਼ਰੂਮ ਉੱਥੇ ਜਾਂਦੇ ਹਾਂ, ਸਾਡੇ ਇੱਥੇ ਮਾਰਕੀਟ 'ਚ ਇਹੋ ਜਿਹੀ ਕੋਈ ਸੁਵਿਧਾ ਨਹੀਂ ਹੈਗੀ।
ਹੂੰ।
ਤੇ ਮੈਂ ਉੱਥੇ ਫਿਰ ਵਾਸ਼ਰੂਮ ਗਿਆ, ਵਾਸ਼ਰੂਮ ਕਰਕੇ ਇੱਥੋਂ ਮੈਂ ਹੋਟਲ ਦੇ ਰਿਸੈਪਸ਼ਨ ਤੇ ਆਇਆ, ਉਹਦੇ ਰਿਸੈਪਸ਼ਨ ਦੇ ਨਜ਼ਦੀਕ ਹੀ ਹੈ ਵਾਸ਼ਰੂਮ ਵੀ।
ਜੀ।
ਉੱਥੇ ਜਦੋਂ ਪਹਿਲਾਂ ਗਿਆ ਉੱਥੇ ਕੋਈ ਨਹੀਂ ਸੀ ਮੌਜੂਦ। ਜਦੋਂ ਵਾਪਸ ਆਇਆ ਤੇ ਉੱਥੇ ਦੋ ਵਿਅਕਤੀ ਖੜੇ ਸੀ, ਇੱਕ ਵਰਦੀਧਾਰੀ ਸੀ ਤੇ ਇੱਕ ਵਿਦਆਊਟ ਵਰਦੀ ਸੀ।
ਜੀ।
ਰਿਸੈਪਸ਼ਨ ਦੇ। ਜਦੋਂ ਮੈਨੂੰ ਕੋਈ ਦੌੜ ਜਿਹਾ ਆਇਆ, ਮੈਂ ਇੱਥੇ ਦੇਖਿਆ ਵੀ ਇਹ ਤਕਰੀਬਨ ਅਸੀਂ ਲੋਕਲ ਪੁਲਿਸ ਨੂੰ ਵੀ ਜਾਣਦੇ ਹਾਂ ਤੇ ਕੋਈ ਸਰਕਾਰੀ ਗੱਡੀ ਵੀ ਨਹੀਂ ਬਾਹਰ ਖੜੀ।
ਹੂੰ।
ਤੇ ਮੈਂ ਸ਼ੱਕ ਮੈਨੂੰ ਪਿਆ ਵੀ ਕੋਈ ਹੋ ਸਕਦਾ ਕੋਈ ਅਨਨੋਨ ਕੋਈ ਉਹਨਾਂ ਦੇ ਪਰਸਨ ਨਾ ਹੋਏ।
ਜੀ।
ਤੇ ਮੈਂ ਆਪਣੀ ਪੱਤਰਕਾਰੀ ਦੇ ਹਿਸਾਬ ਨਾਲ ਥੋੜਾ ਜਾਣਨ ਦਾ ਕੋਸ਼ਿਸ਼ ਕੀਤੀ, ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕੌਣ ਦੇ?
ਹੂੰ। ਜੀ।
ਤੇ ਉਹਨਾਂ ਨੇ ਵੀ ਕੋਈ ਮਤਲਬ ਕਿ ਜਵਾਬ ਥੋੜਾ ਸਲੋ ਦਿੱਤਾ, ਕੋਈ ਠੋਸ ਨਹੀਂ ਹੁੰਗਾਰਾ ਪਿਆ।
ਜੀ
ਮੈਂ ਫਿਰ ਦੁਬਾਰਾ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕਿਹਾ ਵੀ ਅਸੀਂ ਸਬ ਇੰਸਪੈਕਟਰ ਹਾਂ।
ਜੀ
ਤੇ ਮੈਂ ਭਾਜੀ ਤੁਸੀਂ ਸਬ ਇੰਸਪੈਕਟਰ ਤੇ ਮੈਨੂੰ ਲੱਗਦਾ ਨਹੀਂ, ਕਿਉਂਕਿ ਤੁਸੀਂ ਯੂਨੀਫਾਰਮ ਨਹੀਂ ਪਾਈ, ਜਿਹੜੇ ਬੈਕ ਸਾਈਡ ਤੇ ਉਹ ਤੇ ਲੱਗ ਰਿਹਾ ਭਾਜੀ ਉਹਨੀ ਯੂਨੀਫਾਰਮ ਤੇ ਨੇ, ਸਬ ਇੰਸਪੈਕਟਰ ਨੇ।
ਜੀ।
ਤੇ ਆਪਾਂ ਕਿਹਨੂੰ ਮਿਲਣਾ? ਉਸ ਟਾਈਮ ਰਿਸੈਪਸ਼ਨ ਤੇ ਕੋਈ ਨਹੀਂ ਸੀ ਖੜਾ।
ਹੂੰ
ਤੇ ਮੈਂ ਸੋਚਿਆ ਵੀ ਚਲੋ ਇਹ ਕਿਸੇ ਨੂੰ ਮਿਲਣ ਆਏ ਹੋਣਗੇ ਰਿਸੈਪਸ਼ਨ ਤੇ, ਚਲੋ ਉਹਨਾਂ ਨੂੰ ਕਿਸੇ ਆਵਾਜ਼ ਮਾਰ ਕੇ ਤੇ ਦੱਸ ਦਿਆਂਗੇ ਇਨਫੋਰਮੇਸ਼ਨ।
ਹੂੰ
ਉਹ ਕਿਸੇ ਇੱਥੇ ਗੱਲ ਤੋਂ ਦੋਸਤ ਸੀ ਮੈਨੂੰ ਕਿਸੇ ਗੱਲ ਦਾ, ਇੱਥੇ ਗੱਲਬਾਤ ਕਰਦਿਆਂ ਕਰਦਿਆਂ ਕੋਈ ਤਕਰਾਰ ਹੋਈ।
ਹੂੰ
ਉਹਨਾਂ ਨੇ ਕਹਿਤਾ ਵੀ ਇਹਨੂੰ ਬਾਹਰ ਲੈ ਕੇ ਆ ਉੱਥੇ ਰਿਸੈਪਸ਼ਨ ਤੋਂ।
ਹੂੰ ਜੀ।
ਮੈਂ ਉਹਨਾਂ ਨੂੰ ਕਿਹਾ ਭਾਈ ਜੀ ਮੈਂ ਪੱਤਰਕਾਰ ਆ, ਮੇਰੀ ਮਾਰਕੀਟ ਦੀ ਸ਼ੌਪ ਹੀ ਆ, ਜਿਹੜੀ ਤੁਸੀਂ ਗੱਲ ਕਰਨੀ ਮੇਰੇ ਨਾਲ ਇੱਥੇ ਹੀ ਕਰ ਲਓ, ਆਪਾਂ ਬਾਹਰ ਕੀ ਕਰਨਾ।
ਹੂੰ ਹੂੰ ਜੀ।
ਜਦੋਂ ਉਹਨੇ ਕੋਈ ਇਸ਼ਾਰਾ ਮਾਰਿਆ ਉਹਨੂੰ, ਆਪਾਂ ਇਸ਼ਾਰੇ ਤੇ ਇਹਨਾਂ ਨੇ ਗੱਲ ਕੀਤੀ, ਉਹਨੇ ਮੇਰੇ ਬੈਕ ਸਾਈਡ ਤੇ ਖੜਾ ਸੀ ਵਰਦੀ ਯੂਨੀਫਾਰਮ ਦੇ ਸਬ ਇੰਸਪੈਕਟਰ, ਉਹਨੇ ਲੱਤ ਮਾਰੀ ਆ ਤੇ ਫੜ ਕੇ ਮੈਨੂੰ ਬਾਹਰ ਲੈ ਆਇਆ ਪੌੜੀਆਂ ਤੋਂ ਸੀਟ ਦਾ ਆ।
ਜੀ।
ਤੇ ਉਸ ਤੋਂ ਬਾਅਦ ਇਹਨਾਂ ਮੇਰੇ ਧੌਣ ਤੇ ਮਗਰ ਕੋਈ ਚੀਜ਼ ਮਾਰੀ ਆ, ਮੈਨੂੰ ਨਹੀਂ ਪਤਾ ਲੱਗਾ ਕਿ ਮੇਰੇ ਤੇ ਕਿਸ ਚੀਜ਼ ਨਾਲ ਉਹਨੇ ਅਟੈਕ ਕੀਤਾ ਵਾ। ਤੇ ਮੈਂ ਉਸ ਟਾਈਮ ਬੇਹੋਸ਼ ਹੋ ਗਿਆ, ਡਿੱਗ ਪਿਆ ਤੇ ਪਾਣੀ ਦੇ ਵਿੱਚ ਡਿੱਗਿਆ।
ਹੂੰ ਜੀ।
ਜਿੱਥੇ ਉਹ ਮੈਨੂੰ ਉੱਥੇ ਉਸ ਟਾਈਮ ਜਦੋਂ ਮੈਂ ਤੇ ਡਿੱਗ ਪਿਆ, ਬੇਹੋਸ਼ ਹੋ ਗਿਆ, ਮੈਨੂੰ ਮਾਰ ਦੇਵੇ, ਮੈਨੂੰ ਨਹੀਂ ਪਤਾ। ਜਦੋਂ ਮੈਂ ਹੁਣ ਆਪ ਉੱਥੇ ਵੀਡੀਓ ਦੇਖਿਆ ਵਾ, ਮੈਨੂੰ ਪਤਾ ਲੱਗਾ ਵੀ ਇਹ ਮੈਨੂੰ ਪਾਣੀ ਦੇ ਵਿੱਚ ਵੀ ਕੁੱਟਦੇ ਰਹੇ ਨੇ ਉੱਥੇ ਬੇਹੋਸ਼ ਹੋਏ ਨੂੰ ਛੱਡ ਕੇ ਮਾਰ ਕੇ।
ਹੂੰ ਹੂੰ।
ਤੇ ਉੱਥੇ ਲੋਕ ਵੀ ਦੇਖ।
ਜਿਸ ਵਕਤ ਦੀ ਇਹ ਘਟਨਾ ਹੈ, ਛੋਟਾ ਜਿਹਾ ਕਲਿੱਪ ਹੀ ਆਇਆ ਸਾਹਮਣੇ, ਬਸ ਥੋੜਾ ਜਿਹਾ ਤੁਸੀਂ ਉਹਨਾਂ ਨੂੰ ਪੁੱਛਿਆ ਹੀ ਸੀ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਇੰਨੇ ਨਾਲ ਹੀ ਤਕਰਾਰ ਹੋ ਗਈ।
ਹਾਂਜੀ ਜੀ, ਹਾਂਜੀ ਸਰ ਜੀ, ਸਰ ਇੰਨੇ ਨਾਲ ਹੀ ਤਕਰਾਰ ਹੋ ਗਈ। ਇਹਨਾਂ ਨੇ ਕੋਈ ਨਸ਼ਾ ਵੀ ਕੀਤਾ ਹੋਇਆ ਸੀ ਲੱਗਦਾ, ਕੋਈ ਡਰਿੰਕ ਵਗੈਰਾ ਵਗੈਰਾ ਇਹਨਾਂ ਨੇ ਕੀਤੀ ਹੋਈ ਸੀ।
ਹੂੰ ਜੀ।
ਤੇ ਬਾਅਦ ਚ ਜਦੋਂ ਇਹਨਾਂ ਨੇ ਸੀਸੀਟੀਵੀ ਕੈਮਰੇ ਹੋਰ ਵੀ ਆਈਆਂ ਨੇ, ਜਦੋਂ ਮੈਨੂੰ ਬਾਹਰ ਧੂ ਕੇ ਲੈ ਕੇ ਆ ਰਹੇ ਆ ਤੇ ਉਦੋਂ ਨਾਲ ਕੋਈ ਲੇਡੀਜ਼ ਵੀ ਬਾਹਰ ਨਿਕਲਦੀਆਂ ਨੇ, ਉਹ ਆਪਣੀ ਐਕਟਿਵਾ ਲੈ ਕੇ ਚਲੇ ਗਏ।
ਹੂੰ ਹੂੰ ਅੱਛਾ।
ਔਰ ਹੈਰਾਨੀ ਦੀ ਗੱਲ ਇਹ ਰਹੀ, ਜਦੋਂ ਮੇਰੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਾ ਕਿ ਇਹਨਾਂ ਉੱਥੇ ਆਏ ਨੇ, ਇਹਨਾਂ ਨੇ ਉਹਨਾਂ ਨੂੰ ਗੁੰਮਰਾਹ ਵੀ ਕੀਤਾ ਹੋਇਆ ਕਿ ਇਹਦਾ ਪੈਰ ਫਿਸਲ ਗਿਆ, ਹੋਟਲ ਤੋਂ ਨੀਚੇ ਡਿੱਗ ਪਿਆ ਵਾ, ਅਸੀਂ ਇਹਨੂੰ ਕੁਛ ਨਹੀਂ ਕੀਤਾ।
ਹੂੰ ਹੂੰ ਹੂੰ
ਚਲੋ ਉੱਥੇ ਉਹਨਾਂ ਨੇ ਕਿਹਾ ਵੀ ਹੋ ਸਕਦਾ ਡਿੱਗ ਪਿਆ, ਕੋਈ ਅਣਜਾਣੇ ਦੇ ਕੋਈ ਹੋ ਗਿਆ ਹੋਣਾ, ਤੇ ਉਹਨਾਂ ਨੇ ਉਹਨੂੰ ਕੋਈ ਗੱਲ ਨਹੀਂ ਕੀਤੀ। ਉੱਥੇ ਫਿਰ ਜਦੋਂ ਮੌਜੂਦ ਲਾਗੇ ਸੀਸੀਟੀਵੀ ਕੈਮਰੇ ਪਰਸਨ ਲੱਗੇ ਸੀ ਕਿਸੇ ਦੇ, ਉਹਨਾਂ ਨੇ ਵੀਡੀਓ ਦਿੱਤੀ ਦਿਖਾਈ, ਉਹਨੇ ਦੱਸਿਆ ਵੀ ਇਹ ਝੂਠ ਬੋਲ ਰਿਹਾ, ਤੁਹਾਡੇ ਬੇਟੇ ਨੂੰ ਇਹਨਾਂ ਨੇ ਮਤਲਬ ਬਹੁਤ ਬੁਰੀ ਤਰ੍ਹਾਂ ਅਣਮਨੁੱਖੀ ਤਸ਼ੱਦਦ ਕਰਕੇ ਕੁੱਟਮਾਰ ਕੀਤੀ ਹੈ।
ਹੂੰ ਹੂੰ। ਇਹ ਕੁੱਟਮਾਰ ਦੇ ਬਾਰੇ ਕੋਈ ਚਸ਼ਮਦੀਦ ਗਵਾਹ ਵੀ ਹੋਣਗੇ, ਕਿਉਂਕਿ ਭਰੇ ਬਾਜ਼ਾਰ ਵਿੱਚ ਜਿਸ ਤਰ੍ਹਾਂ ਕੁੱਟਿਆ ਗਿਆ, ਨਾਲ ਕਿੰਨੇ ਲੋਕ ਵੀ ਹੋਣਗੇ?
ਤੇ ਉਦੋਂ ਉਹਨਾਂ ਨੂੰ ਪਤਾ ਲੱਗਾ ਜੀ ਸਰ, ਉਹ ਸਾਰੇ ਉੱਥੇ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਵਾ, ਕਿਉਂਕਿ ਮੈਂ ਤੇ ਬੇਹੋਸ਼ ਹੋ ਗਿਆ ਮੁੜ ਕੇ, ਤੇ ਮੈਨੂੰ ਉਸ ਮੌਕੇ ਤੇ ਮੈंने ਉਠਾ ਕੇ ਹਸਪੀਟਲ ਦਾਖਲ ਕਰਵਾਤਾ।
ਹਾਂਜੀ। ਹੂੰ
ਉਹ ਜਿਹੜੀਆਂ ਜਦੋਂ ਮੈਂ ਹੋਸ਼ ਅਗਲੇ ਦਿਨ ਆਇਆ, ਦੇਖਿਆ ਵੀਡੀਓ, ਮੈਂ ਆਪ ਦੇਖੀਆਂ ਖੁਦ, ਤੇ ਉੱਥੇ ਮੌਜੂਦ ਖੜੇ ਸੀ।
ਹੂੰ
ਜਦੋਂ ਉਹਨਾਂ ਨੂੰ ਪਤਾ ਲੱਗਾ ਪਰਿਵਾਰਕ ਮੈਂਬਰਾਂ ਨੂੰ, ਇਹਨਾਂ ਨੇ ਖੁਦ ਪੁਲਿਸ ਨੂੰ ਇਨਫੋਰਮੇਸ਼ਨ ਕਰਕੇ ਉੱਥੇ ਥਾਣਾ ਸਿਵਲ ਲਾਈਨ ਬਟਾਲਾ ਨੂੰ ਉਹਨਾਂ ਦੇ ਹਵਾਲੇ ਕੀਤਾ।
ਹੂੰ।
ਉਹਨਾਂ ਪੁਲਿਸ ਨੇ ਇਹਨਾਂ ਦੇ ਗਾਈਡ ਨੰਬਰ, ID card ਵਗੈਰਾ ਸਾਰੇ ਚੈੱਕ ਕੀਤੇ ਹੋਏ ਸੀ।
ਇਹ ਜਦੋਂ ਤੁਹਾਡੇ ਨਾਲ ਤਾਂ ਇਸ ਤਰ੍ਹਾਂ ਅਚਾਨਕ ਹੋ ਗਈ ਵਾਰਦਾਤ, ਤੁਹਾਡਾ ਤਾਂ ਹੋਸ਼ ਤੁਸੀਂ ਗਵਾ ਚੁੱਕੇ ਸੀ ਜਿਵੇਂ ਡਿੱਗੇ ਦਿਖਾਈ ਦੇ ਰਹੇ ਹੋ, ਪਰਿਵਾਰ ਨੂੰ ਪਤਾ ਲੱਗਦਾ ਹੈ, ਨਾਲ ਦੇ ਨਾਲ ਉਸੇ ਦਿਨ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਸੀ?
ਹਾਂਜੀ ਸਰ, ਉਸੇ ਟਾਈਮ ਪੁਲਿਸ ਨੂੰ ਸੂਚਨਾ ਕੀਤੀ ਹੋਈ ਆ, ਉੱਥੇ ਫੇਰ ਪੁਲਿਸ ਆਈ ਆ, ਪੁਲਿਸ ਦੇ ਹਵਾਲੇ ਕੀਤੇ ਆ ਬਕਾਇਦਾ। ਉੱਥੇ ਮੇਰੇ ਪੱਤਰਕਾਰ ਸਾਥੀ ਵੀ ਪਹੁੰਚੇ ਸੀ, ਉਹਨਾਂ ਨੇ ਵੀਡੀਓਗ੍ਰਾਫੀ ਵੀ ਕੀਤੀ ਸੀ। ਕੱਲ੍ਹ ਨੂੰ ਅੱਜ ਪੁਲਿਸ ਲੈ ਕੇ ਜਾ ਰਹੀ, ਹੋ ਸਕਦਾ ਪੁਲਿਸ ਇਹਨਾਂ ਨੂੰ ਪੁਲਿਸ ਦੀ ਮਦਦ ਕਰਕੇ ਛੱਡ ਵੀ ਸਕਦੀ ਹੈ। ਉਹਦੇ ਵਿੱਚ ਸਾਡੇ ਕੋਲ ਬਕਾਇਦਾ ਰਿਕਾਰਡ ਸੀ।
ਫਿਰ ਇਹਨਾਂ ਦੀ ਜਦੋਂ ਸ਼ਨਾਖਤ ਦੀ ਵਾਰੀ ਆਉਂਦੀ ਹੈ, ਤੁਹਾਨੂੰ ਕਿਵੇਂ ਜਾਣਕਾਰੀ ਮਿਲੀ ਕਿ ਕੌਣ ਨੇ, ਕਿੱਥੋਂ ਆਏ ਨੇ?
ਮੈਂ ਸਰ ਵੈਸੇ ਹੀ ਗਿਆ ਸੀ, ਮੈਨੂੰ ਤੇ ਬਾਅਦ 'ਚ ਜਦੋਂ ਆਪਾਂ FIR 2 ਤਰੀਕ ਨੂੰ ਹੁੰਦੀ ਹੈ, 2 ਅਗਸਤ ਨੂੰ ਹੁੰਦੀ ਆ, ਉਹ ਅਨਨੋਨ ਪਰਸਨ ਤੇ ਹੋ ਜਾਂਦੀ ਹੈ।
ਜੀ।
ਫਿਰ ਜਦੋਂ ਉਹਨਾਂ ਨੂੰ ਪੁਲਿਸ ਨੂੰ ਕਿਹਾ ਜਾਂਦਾ SSP ਸਾਹਿਬ ਨੂੰ ਵੀ, ਜਦੋਂ ਉਹਨਾਂ ਨੂੰ ਪਰਿਵਾਰਕ ਮੈਂਬਰਾਂ ਨੇ, ਮੇਰੇ ਮਾਰਕੀਟ ਦੇ ਲੋਕਾਂ ਨੇ ਫੜ ਕੇ ਮੌਕੇ ਤੇ ਫੜਾਇਆ ਵਾ ਤੇ ਅਣਪਛਾਤੇ ਨੇ FIR ਕਿਉਂ?
ਹੂੰ।
ਕਿਉਂਕਿ ਆਲਰੇਡੀ ਤੁਹਾਡੇ ਕੋਲ 1 ਅਗਸਤ ਨੂੰ ਹੀ ਸਾਰਾ ਰਿਕਾਰਡ ਪਹੁੰਚ ਗਿਆ ਸੀ ਬੰਦੇ ਕਿੱਥੋਂ ਦੇ ਆ।
ਹਾਂਜੀ।
ਫਿਰ ਉਹਨਾਂ ਨੇ ਜਦੋਜਹਿਦ ਕਰਦਿਆਂ ਹੋਇਆ ਫਿਰ 5 ਤਰੀਕ ਨੂੰ ਇਹ ਬੰਦੇ ਨਾਮਜ਼ਦ ਕੀਤੇ ਹੋਏ ਆ, ਜਿਨ੍ਹਾਂ ਦਾ ਪੂਰੀ ਪਹਿਚਾਣ ਹੋਈ ਆ ਵੀ Bathinda ਦੇ ਰਹਿਣ ਵਾਲੇ ਕਿ ਉੱਥੇ ਪੁਲਿਸ ਲਾਈਨ 'ਚ ਤੈਨਾਤ।
ਇਹ Bathinda ਦੇ ਦੋਵੇਂ ਰਹਿਣ ਵਾਲੇ ਆ, ਦੋਵੇਂ ਪੁਲਿਸ ਸਬ ਇੰਸਪੈਕਟਰ ਨੇ।
ਜੀ ਸਰ, ਦੋਨੇ ਪੁਲਿਸ ਦੇ ਸਬ ਇੰਸਪੈਕਟਰ ਨੇ, ਪੁਲਿਸ ਲਾਈਨ ਦੇ ਵਿੱਚ ਲੱਗੇ ਹੋਏ ਆ।
ਕੀ ਕੀ ਨਾਮ ਹੈ ਇਹਨਾਂ ਦਾ?
ਤੇ ਇਹ ਮੇਰੇ ਕੋਲ ਸਰ ਇਹਨਾਂ ਦਾ ਨਾਮ ਹੈਗਾ ਵਾ, ਮੇਰੇ ਕੋਲ ਤੱਕ ਲੱਗ ਗਿਆ
ਜੀ।
ਇਹ ਬਾਰੇ ਇੱਕ ਮਿੰਟ,
ਜੀ
ਮੇਰੇ ਕੋਲ ਥੋੜਾ ਪੇਪਰ ਦਾ ਥੋੜਾ ਸਾਈਡ ਇਹ ਸਰ ਇੱਕ ਮੇਰੇ ਖਿਆਲ ਤੁਸੀਂ ਮੈਂ ਪੇਪਰ ਮੇਰੇ ਕੋਲ ਥੋੜਾ ਸਾਈਡ ਤੇ ਆ, ਤੇ ਇਸ ਕਰਕੇ ਉੱਥੇ ਪੁਲਿਸ ਇਹਨਾਂ ਦੇ ਦੋਨੇ ਹੀ ਹੈਗੇ, ਕੋਈ ਪੁਲਿਸ ਲਾਈਨ 'ਚ ਲੱਗੇ, ਇਹਨਾਂ ਦਾ ਸਾਰਾ ਬਕਾਇਦਾ ਹੈਗਾ ਮੇਰੇ ਕੋਲ ਟੈਸਟ ਤੇ। ਤੁਸੀਂ 2 ਮਿੰਟ ਮੈਂ ਦੋ ਤੇ ਮੈਂ ਤੁਹਾਨੂੰ ਪ੍ਰੋਪਰ ਇਹਨਾਂ ਦਾ ਵੇਰਵਾ ਦੇ ਸਕਦਾ।
ਜੀ ਜੀ, ਤੁਸੀਂ ਚਲੋ ਵੇਰਵਾ ਬਾਅਦ ਚ ਸਾਂਝਾ ਕਰ ਦੇਣਾ, ਉਹਨਾਂ ਦਾ ਨਾਮ ਪਤਾ ਕੀ ਹੈ।
ਜੀ ਸਰ, ਜੀ
ਤੇ ਇਸ ਤੋਂ ਬਾਅਦ ਜਦੋਂ ਜਦੋਜਹਿਦ ਕਰਨੀ ਪਈ ਹੈ, ਜਦੋਂ ਪੁਲਿਸ ਨੇ ਹੀ ਅਣਪਛਾਤੀ ਪੁਲਿਸ ਕਰ ਦਿੱਤੀ।
ਜੀ ਜੀ ਸਰ, ਜੀ ਸਰ, ਕਰਨੀ ਪਈ ਆ। ਇਹਦੇ ਵਿੱਚ ਸਰ ਜੀ ਮੈਨੂੰ ਰਾਜੀਨਾਮੇ ਦੇ ਵੀ ਦਬਾਅ ਬਹੁਤ ਪੈ ਰਿਹਾ ਸੀ ਕਿ ਰਾਜੀਨਾਮਾ ਕਰ ਲਓ, ਕੰਪਰੋਮਾਈਜ਼ ਕਰ ਲਓ, ਇਹ ਕੁਛ ਨਹੀਂ ਹੁੰਦਾ, ਕੁਛ ਨਹੀਂ ਬਣਨਾ ਤੁਹਾਡਾ, ਫਲਾਣਾ ਟੀਕਾ ਕਿਸੇ ਨੇ ਕੋਈ ਗਿਆ।
ਅੱਛਾ। ਹੂੰ। ਇਹ ਕੌਣ ਕੌਣ ਕਹਿ ਰਿਹਾ ਸੀ?
ਹਾਂਜੀ, ਇਹ ਸਾਰੇ ਆਪਣੇ ਕੁਝ ਤੁਹਾਨੂੰ ਪਤਾ ਹੀ ਆ, ਖੱਬੇ ਖੱਬੇ ਪਾਸੇ ਜਿਹੜੇ ਹੁੰਦੇ ਆ ਸਾਂਝ ਭਲਾਈ ਵਾਲੇ ਵੀ।
ਹੂੰ।
ਪਰ ਮੈਂ ਇਹਨਾਂ ਨੂੰ
ਇਹ ਬਟਾਲਾ ਪੁਲਿਸ ਦੇ ਜਿਹੜੇ ਨਜ਼ਦੀਕੀ ਸੀ ਉਹ ਕਹਿ ਰਹੇ ਸੀ?
ਬਟਾਲਾ ਪੁਲਿਸ ਵਾਲਿਆਂ ਨੇ ਇਹ ਨਹੀਂ ਕੀਤਾ। ਫਿਰ ਉਹਨਾਂ ਨੇ ਕਿਹਾ ਵੀ ਆਪਣਾ ਜੀ ਇਹ ਤੁਹਾਡਾ ਹਜੇ ਡਿਲੇ ਆ ਜੀ, ਚੱਲ ਰਿਹਾ ਜੀ, ਤਫਤੀਸ਼ ਚੱਲਣ ਦੀ ਕਰਨ ਦੇ ਆ।
ਹੂੰ।
ਕੰਪਰੋਮਾਈਜ਼ ਵਾ ਇਹਨਾਂ ਦੇ ਜਦੋਂ FIR 1-2 ਤਰੀਕ ਨੂੰ FIR ਹੋ ਜਾਂਦੀ ਆ ਭਾਈ, ਇਹਨਾਂ ਨੂੰ ਬੰਦੇ 1 ਤਰੀਕ ਨੂੰ ਹੀ ਵਾਰਦਾਤ ਵਾਲੇ ਦਿਨ ਹੀ ਫੜਾਏ ਜਾਂਦੇ ਆ।
ਜੀ।
FIR late ਕਿਉਂ ਹੋਈ?
ਹੂੰ।
ਉਹਨਾਂ ਫਿਰ ਅੱਗੇ FIR ਹੋ ਗਈ, ਫਿਰ ਭਾਈ ਨੇ ਬੰਦਿਆਂ ਨੇ ਕਿਉਂ ਨਹੀਂ ਹੋਈ? ਫਿਰ ਇਹ ਸ਼ੱਕ ਦੇ ਘੇਰੇ 'ਚ ਨਾ
ਹੂੰ। ਤੇ ਜਿਸ ਦਿਨ ਇਹਨਾਂ ਨੂੰ ਪੁਲਿਸ ਨੂੰ ਸੂਚਨਾ ਮਿਲਦੀ ਹੈ, FIR ਅਣਪਛਾਤਿਆਂ ਤੇ ਕਰ ਦਿੰਦੀ ਹੈ ਬਟਾਲਾ ਪੁਲਿਸ, ਉਸ ਤੋਂ ਬਾਅਦ ਉਹਨਾਂ ਨੂੰ ਨਾਲ ਦੀ ਨਾਲ ਅਰੈਸਟ ਕੀਤਾ ਗਿਆ ਜਾਂ ਛੱਡ ਦਿੱਤਾ ਗਿਆ?
ਜਿਹੜਾ ਮਤਲਬ। ਨਹੀਂ ਸਰ, ਇਹਦੇ ਬਾਰੇ ਹਜੇ ਕੋਈ ਜਾਣਕਾਰੀ ਨਹੀਂ, ਕੋਈ ਅਰੈਸਟ ਨਹੀਂ ਮੈਨੂੰ ਕੀਤਾ।
ਅੱਛਾ,
ਹਾਂਜੀ ਸਰ।
ਤਾਂ ਤੁਹਾਡਾ ਕਹਿਣ ਦਾ ਭਾਵ ਹੈ ਕਿ ਸਿਰਫ ਸ਼ੁਰੂਆਤ ਹੋਈ, ਤੁਸੀਂ ਬਸ ਪੁੱਛਿਆ ਉਹਨਾਂ ਨੂੰ ਕਿ ਤੁਸੀਂ ਕੌਣ ਹੋ, ਕਿਉਂਕਿ ਤੁਹਾਨੂੰ ਓਪਰੇ ਲੱਗੇ ਹੋ, ਤਾਂ ਇੰਨੀ ਗੱਲ ਤੇ ਉਹ ਗੁੱਸੇ ਹੋ ਗਏ ਤੇ ਤੁਹਾਨੂੰ ਕੁੱਟ ਦਿੱਤਾ ਜਾਂਦਾ।
ਜੀ ਸਰ, ਹਾਂ ਕੱਲ੍ਹ ਤੋਂ ਫੋਨ ਵੀ ਆਏ ਇਹਨਾਂ ਦੇ ਕੰਪਰੋਮਾਈਜ਼ ਵਾਸਤੇ। ਉਹਨਾਂ ਨੇ ਵੀ ਕੁਝ ਬੰਦਿਆਂ ਨੇ ਕਿਹਾ ਵੀ ਇਹਨਾਂ ਨੇ ਕੋਈ ਨਸ਼ਾ ਪਤਾ ਕਰ ਲਿਆ, ਵਾਧਾ ਘਾਟਾ ਕਰ ਲਿਆ ਇਹਨਾਂ ਕੋਲ, ਤੁਹਾਡੇ ਕੋਲ ਜਿੱਥੇ ਇਹਨਾਂ ਨੇ ਮਾਰ ਕੁਟਾਈ ਕੀਤੀ ਆ ਉੱਥੇ ਤੁਹਾਡੇ ਕੋਲ ਆਣ ਕੇ ਮਾਫੀ ਮੰਗ ਲੈਂਦੇ ਆ ਤੇ ਤੁਹਾਡਾ ਜੋ ਇਲਾਜ ਆ ਉਹ ਕਰਾ ਦਿੰਦੇ ਆ ਤੇ ਤੁਸੀਂ ਇਹਨਾਂ ਨੂੰ ਰਾਜੀਨਾਮਾ ਕਰ ਲਓ।
ਹੂੰ। ਅੱਛਾ।
ਪਰ ਮੈਂ ਸਰ, ਮੈਂ ਰਾਜੀਨਾਮਾ ਕਿਉਂ ਕਰਾਂ? ਮੇਰੇ ਬੱਚੇ ਛੋਟੇ ਪੜ੍ਹਦੇ ਹੋਏ, ਉਹ ਰੋ ਰਹੇ ਆ ਦੇਖ ਕੇ ਵੀਡੀਓ।
ਹੂੰ। ਜਦੋਂ ਇਸ ਤਰ੍ਹਾਂ ਦੇ ਕੰਪਰੋਮਾਈਜ਼ ਸਮਝੌਤਾ ਕਰਨ ਦੇ ਤੁਹਾਨੂੰ ਫੋਨ ਕਾਲ ਆ ਰਹੇ ਨੇ, ਇਹ Bathinda ਪੁਲਿਸ ਵੀ ਦਬਾਅ ਪਾ ਰਹੀ ਹੈ ਜਾਂ ਸਿਰਫ ਇੱਥੋਂ ਸਥਾਨਕ ਪੱਧਰ ਤੋਂ ਕਾਲਾਂ ਆਉਂਦੀਆਂ ਨੇ?
ਨਹੀਂ, Bathinda ਪੁਲਿਸ ਦਾ ਨਹੀਂ ਕੋਈ ਵੀ ਆਇਆ।
ਹੂੰ।
ਇਹ ਸ਼ੱਕ ਇਸੇ ਚੀਜ਼ ਦਾ ਵੀ ਜੇ ਪੁਲਿਸ ਦੇ ਫੇਰ ਸੋਈ ਗੱਲਬਾਤ ਕਰ ਰਿਹਾ ਤੇ ਜਦੋਂ 2 ਤਰੀਕ ਦੀ FIR ਹੋ ਗਈ ਆ, 5 ਤਰੀਕ ਨੂੰ ਨਾਮਜ਼ਦ ਕਰਨ ਦਾ ਕੀ ਮਤਲਬ ਸੀ?
ਹੂੰ।
ਇਹਦਾ ਵਿੱਚ ਉਹਨਾਂ ਨੇ ਖੱਬੇ ਸੱਜੇ ਬੰਦੇ ਪਾਏ ਹੋਏ ਵੀ ਇਹਨਾਂ ਨਾਲ ਕੰਪਰੋਮਾਈਜ਼ ਕਰਾਓ।
ਹੂੰ।
ਪਰ ਮੈਂ ਫਿਰ ਕੰਪਰੋਮਾਈਜ਼ ਕਿਉਂ ਕਰਾਂ ਜੇ ਪਰੇ ਬਾਜ਼ਾਰ ਦੇ ਵਿੱਚ ਮੇਰੀ ਇੰਨੀ ਮੇਰੇ ਤੇ ਅਨੁਸਥਾਨਾ ਵੀ ਤਸ਼ੱਦਦ ਕੀਤਾ ਜਦ ਮੇਰਾ ਕੋਈ ਕਸੂਰ ਨਹੀਂ, ਮੈਂ ਕੋਈ ਮੁਜਰਮ ਨਹੀਂ।
ਹੂੰ। ਕਿਉਂਕਿ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਨਾ, ਤੁਸੀਂ ਵੀ ਇੱਕ ਬਤੌਰ ਪੇਸ਼ੇ ਵਜੋਂ ਕਾਫੀ ਸਮਾਂ ਹੋ ਗਿਆ ਪੱਤਰਕਾਰੀ ਕਰਦਿਆਂ ਨੂੰ, ਆਮ ਲੋਕਾਂ ਦਾ ਇੱਕ ਸਵਾਲ ਹੁੰਦਾ ਹੈ ਕਿ ਇਹ ਤਾਂ ਪੱਤਰਕਾਰ ਸਾਹਿਬ ਦੱਸ ਰਿਹਾ ਇੱਕ ਪਾਸਾ, ਹੋ ਸਕਦਾ ਹੈ ਇਹਨਾਂ ਨੇ ਕੋਈ ਅਜਿਹੀ ਗੱਲ ਕੀਤੀ ਹੋਵੇ ਜਿਹਦੇ ਕਰਕੇ ਪੁਲਿਸ ਵਾਲਿਆਂ ਨੂੰ ਇੰਨਾ ਗੁੱਸਾ ਚੜਿਆ ਤੇ ਉਹਨਾਂ ਨੇ ਫਿਰ ਕੁੱਟਣਾ ਸ਼ੁਰੂ ਕਰ ਦਿੱਤਾ। ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੋਈ ਕਿ ਤੁਹਾਡਾ ਕਸੂਰ ਹੋਇਆ ਹੋਵੇ?
ਹਾਂ ਜੀ ਸਰ, ਜੀ ਸਰ, ਨਹੀਂ ਸਰ, ਐਸੀ ਇਹਨਾਂ ਦੀ ਗੱਲ ਹੋਈ ਹੈ। ਜਿਹੜੀ ਇਹ ਗੱਲ ਕਰ ਰਹੇ ਆ, ਇਹ ਗੱਲ ਕਹਿ ਰਹੇ ਆ ਕਿ ਇਹਨਾਂ ਨੇ ਇੱਥੇ ਸਾਨੂੰ ਪੁੱਛਿਆ, ਕੋਈ ਲੇਡੀਜ਼ ਉੱਥੋਂ ਨਿਕਲੀਆਂ ਨੇ ਤੇ ਇਹਨੇ ਕਿਹਾ ਵੀ ਇਹ ਜਨਾਨੀਆਂ ਕੌਣ ਨੇ, ਤੁਹਾਡੀ ਵਾਈਫ ਹੈ ਕਿ ਕੋਈ ਤੁਸੀਂ ਦੂਸਰੀ ਜਨਾਨੀ ਲੈ ਕੇ ਆਏ?
ਹੂੰ। ਹੂੰ। ਅੱਛਾ।
ਜਿਹੜੀ ਇਹਨਾਂ ਨੇ ਪੁਲਿਸ ਨੂੰ ਵੀ ਗੱਲ ਕੀਤੀ ਆ, ਪੁਲਿਸ ਵਾਲਿਆਂ ਨੇ ਵੀ ਸਾਡੇ ਕੋਲ ਪੱਤਰਕਾਰ ਸਾਥੀ ਨਾਲ ਵੀ ਇਹ ਗੱਲ ਕੀਤੀ ਹੈ, ਜਦ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੋਈ।
ਹੂੰ। ਹੂੰ।
ਜੇ ਇਹੋ ਜਿਹੀ ਗੱਲ ਹੋਈ ਹੁੰਦੀ ਆ, ਜੇ ਇਹ ਕਹਿੰਦੇ ਆ ਵੀ ਆਪਾਂ ਤੁਸੀਂ ਜਨਾਨੀਆਂ ਨੇ ਇੱਥੋਂ ਸਾਡੀਆਂ ਵਾਈਫ ਸੀ ਤੇ ਇਹਨਾਂ ਨੇ ਉਹਦੇ ਬਾਰੇ ਗਲਤ ਗੱਲ ਕੀਤਾ। ਜੇ ਸਾਰੇ ਬਠਿੰਡੇ ਤੋਂ ਇੱਥੇ ਆਪਣੀ ਡਿਊਟੀ ਕਰਨ ਆਏ ਆ, ਫਿਰ ਐਕਟਿਵਾ ਤੇ ਇਹਨਾਂ ਦੀਆਂ ਜਨਾਨੀਆਂ ਇੱਥੇ ਵਾਈਫ ਇਹਨਾਂ ਦੀ ਪਤਨੀਆਂ ਕੀ ਕਰਨ ਆਈਆਂ?
ਹੂੰ।
ਇਹ ਵੀ ਇੱਕ ਸਵਾਲ ਆ।
ਹੂੰ।
ਇਹ ਕਹਿ ਰਹੇ ਵੀ ਸਾਡੀਆਂ ਜਨਾਨੀਆਂ ਬਾਰੇ ਇਹਨੇ ਕਿਹਾ ਵੀ ਉਹ ਨੇ, ਪਰ ਜਦੋਂ ਐਕਟਿਵਾ ਤੋਂ ਲੜਕੀਆਂ ਨਿਕਲੀਆਂ ਨੇ ਕੋਈ, ਉਹ ਕੌਣ ਸੀ?
ਹੂੰ। ਤੁਸੀਂ ਉਹਨਾਂ ਬੀਬੀਆਂ ਬਾਰੇ ਜੋ ਵੀ ਸੀ ਉਹਨਾਂ ਬਾਰੇ ਕੁਝ ਨਹੀਂ ਕਿਹਾ ਪੁਲਿਸ ਵਾਲਿਆਂ ਨੂੰ?
ਇਹਨਾਂ ਨੇ ਨਹੀਂ, ਉਹਨਾਂ ਬਾਰੇ ਵੀ ਕੁਛ ਨਹੀਂ ਇਹਨਾਂ ਨੇ ਲਿਖਿਆ ਜੇ। ਇਹ ਤੇ ਪੁਲਿਸ ਹੀ ਤਫਤੀਸ਼ ਕਰੇਗੀ ਨਾ ਕਿ ਇਹਨਾਂ ਨੇ ਕੌਣ ਸੀ, ਕੀ ਮਸਲਾ ਸੀ ਉੱਥੇ।
ਹੂੰ। ਜੀ। ਤਾਂ ਪੱਤਰਕਾਰ ਭਾਈਚਾਰਾ ਉੱਥੇ ਏਕਾ ਨਾ ਦਿਖਾਉਂਦਾ ਤਾਂ ਤੁਹਾਨੂੰ ਲੱਗਦਾ ਨਾਮ ਵੀ ਨਾਮਜ਼ਦ ਨਹੀਂ ਹੋਣੇ ਸੀ?
ਪੁਲਿਸ ਨੇ ਤੇ ਜਿਹੜਾ ਬਿਲਕੁਲ ਜੀ ਬਿਲਕੁਲ, ਸਾਡੇ ਪੱਤਰਕਾਰ ਬਟਾਲਾ ਨੇ ਪੂਰਾ ਸਾਥ ਦਿੱਤਾ ਵਾ, ਕੋਈ ਵੀ ਸਾਡੀ ਐਸੋਸੀਏਸ਼ਨ ਨੇ ਪੂਰਾ ਸਮਰਥਨ ਕੀਤਾ ਵੀ ਇਹ ਬਹੁਤ ਨਜਾਇਜ਼ ਹੋਇਆ ਜੀ।
ਹੂੰ। ਤਾਂ ਤੁਹਾਡੀ ਹੁਣ ਜਿਹੜਾ ਕੀ ਹੈ ਇਲਾਜ ਦੇ ਲਈ ਤੁਸੀਂ ਇਸ ਹਾਲੇ ਵੀ ਹਸਪਤਾਲ ਵਿੱਚ ਹੋ ਜਾਂ ਘਰ ਆ ਗਏ ਹੋ?
ਹਾਂਜੀ ਸਰ, ਮੈਂ ਸਰ ਹਸਪੀਟਲ ਐਡਮਿਟ ਹੀ ਹਜੇ ਆਪਣਾ ਜਿਹੜੇ ਮੇਰੇ ਸਿਟੀ ਸਕੈਨ ਜੇ ਕਰਵਾਉਣੀ ਹੈ, ਜੇ ਥੋੜਾ ਚੱਲ ਰਿਹਾ ਇਲਾਜ, ਕਿਉਂਕਿ ਸਿਰ 'ਚ ਇਹਨਾਂ ਨੇ ਮੇਰੇ ਡਿੱਗੇ ਕਾਫੀ ਠੁੱਡੇ ਮਾਰੇ ਹੋਏ ਆ ਤੇ ਉਹ ਮੈਂ ਹਸਪੀਟਲ ਹੀ ਸਿਵਲ ਹਸਪੀਟਲ ਬਟਾਲਾ 'ਚ।
ਹੂੰ। ਹੂੰ। ਚਲੋ ਅਸੀਂ ਕਾਮਨਾ ਕਰਦੇ ਹਾਂ ਤੁਸੀਂ ਛੇਤੀ ਸਿਹਤਯਾਬ ਹੋਵੋ, ਪਰ ਰਿਪੋਰਟ ਕਰਨਾ ਵੀ ਤੁਹਾਨੂੰ ਜ਼ਰੂਰੀ ਹੈ ਕਿਉਂਕਿ ਘਟਨਾ ਬਾਰੇ ਕਈ ਵਾਰੀ ਮੁੱਢਲੀ ਗੱਲ ਪਤਾ ਨਹੀਂ ਲੱਗਦੀ, ਇਸ ਕਰਕੇ ਅਸੀਂ ਤੁਹਾਡੇ ਨਾਲ ਸੰਪਰਕ ਕੀਤਾ ਹੈ। ਔਰ ਨਾਲ ਇੱਕ ਗੱਲ ਹੋਰ ਦੱਸ ਦਿਓ ਕਿ ਜਿਹੜੀ ਤੁਹਾਡੇ ਸੱਟ ਫੇਟ ਮਾਰੀ ਗਈ ਹੈ, ਡਾਕਟਰੀ ਰਿਪੋਰਟ ਇਹਦੀ ਹੋ ਚੁੱਕੀ ਹੈ ਜਾਂ ਫਿਰ ਹਾਲੇ ਰਿਪੋਰਟਾਂ ਬਾਕੀ ਆਉਣੀਆਂ ਬਾਕੀ ਨੇ ਕਿ ਗੁੱਝੀ ਸੱਟ ਫੇਟ ਲੱਗੀ ਹੈ ਕਿ ਨਹੀਂ?
ਨਹੀਂ ਸਰ, ਇਹ ਮੇਰੇ ਜਿਹੜੀ ਆ ਸਿਰ ਦੀਆਂ ਸੀਟੀ ਸਕੈਨ ਹੋਣ ਵਾਲੀਆਂ ਨੇ, ਐਕਸਰੇ ਜਿਹੜੇ ਸੀ ਉਹ ਮੇਰੇ ਹੋ ਗਏ ਆ, ਉਹਦੀ ਰਿਪੋਰਟ ਵੀ ਆਉਣ ਵਾਲੀ ਹੈ।
ਜੀ। ਤਾਂ ਤੁਹਾਡੀ ਹੁਣ ਅਗਲੀ ਪੱਤਰਕਾਰਾਂ ਨਾਲ ਜਥੇਬੰਦੀ ਦੇ ਤੌਰ ਦੇ ਉੱਤੇ ਮੀਟਿੰਗ ਹੋਣੀ ਹੈ, ਮੰਗ ਰਹੇਗੀ, ਜਾਂ ਤੁਸੀਂ ਆਪ ਹੀ ਇਸ ਮਾਮਲੇ ਦੇ ਵਿੱਚ ਅੜੇ ਹੋਏ ਹੋ ਕਿ ਨਹੀਂ, ਮੈਨੂੰ ਇਸ ਤਰ੍ਹਾਂ ਇਨਸਾਫ ਚਾਹੀਦਾ? ਤੁਹਾਡੀ ਹੁਣ ਮੁੱਖ ਮੰਗ ਕੀ ਹੈ?
ਮੇਰੀ ਸਰ ਆਪਣੀ ਮੁੱਖ ਮੰਗ ਇਹ ਹੈ ਵੀ ਜਦੋਂ ਅਸੀਂ ਕੋਈ ਮੁਜਰਮ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਅਸੀਂ ਇੱਕ ਆਜੇ ਸਮਾਜ ਸੇਵਾ ਕਰਦੇ ਆ, ਪੁੱਛ ਲਿਆ ਤੇ ਇਸ ਤਰ੍ਹਾਂ ਦੇ ਇਹ ਬੰਦੇ ਇਹਦੇ ਕਿਤੇ ਡਿਊਟੀ ਨਹੀਂ ਕਰ ਰਹੇ।
ਜੀ। ਹੂੰ
ਤਿੰਨ ਅਪਰਾਧੀ ਨੂੰ ਨਾ ਹੋਣ ਦੇ ਬਾਵਜੂਦ ਵੀ ਇੱਕ ਅਤਿਆਚਾਰ ਕਰਦਾ। ਜੇ ਇਹ ਕਿਤੇ ਥਾਣੇ ਲੱਗ ਜਾਂਦੇ, ਕਿਤੇ ਚੌਂਕੀ ਇੰਚਾਰਜ ਲੱਗ ਜਾਂਦੇ ਆ, ਇਹਨਾਂ ਕੋਲ ਕੋਈ ਕੇਸ ਇਸ ਤਰ੍ਹਾਂ ਆ ਜਾਏ ਤੇ ਇਹਦੇ ਬੰਦੇ ਨੂੰ ਤਿੰਨ ਨੂੰ ਮਾਰ ਦੇਣਗੇ, ਜਿਸ ਤਰ੍ਹਾਂ ਮੈਨੂੰ ਮਾਰ ਕੇ ਸੁੱਟਤਾ।
ਹੂੰ
ਇਹ ਬੰਦੇ ਕੋਈ ਨੌਕਰੀ ਕਰਨ ਦੇ ਲਾਇਕ ਨਹੀਂ ਹੈਗੇ। ਮੈਂ ਪੰਜਾਬ ਸਰਕਾਰ DGP ਸਾਹਿਬ ਕੋਲ ਮੰਗ ਕਰਦਾ ਕਿ ਇਹਨਾਂ ਨੂੰ ਨੌਕਰੀ ਤੋਂ ਬਰਖਾਸਤ ਕਰ ਦੇਣਾ ਚਾਹੀਦਾ, ਇਹਨਾਂ ਨੂੰ ਇਹੋ ਜਿਹੇ ਦਰਿੰਦਿਆਂ ਨੂੰ ਨੌਕਰੀ ਤੋਂ ਕੱਢ ਦੇਣਾ ਚਾਹੀਦਾ, ਜਿਹਦੇ ਨਾਲ ਦੂਸਰੀ ਪੁਲਿਸ ਦਾ ਦਫ਼ਤਰ ਖਰਾਬ ਹੋ ਰਿਹਾ।
ਹੂੰ ਹੂੰ ਤਾਂ ਤੁਸੀਂ ਆਪਣੀ ਮੁੱਢਲੀ ਜਾਣਕਾਰੀ ਸਾਂਝੀ ਕੀਤੀ ਹੈ ਜੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਬਾਰੇ ਜਿਹੜਾ ਅਗਲਾ ਪਹਿਲੂ ਕੀ ਹੈ, ਪੁਲਿਸ ਇਸ ਤੇ ਕਿਉਂ ਚੁੱਪ ਵੱਟੀ ਬੈਠੀ ਸੀ ਪਹਿਲਾਂ ਜਾਂ ਹੁਣ ਕਿਉਂ ਆਨਾਕਾਨੀ ਕਰ ਰਹੀ ਹੈ, ਇਸ ਬਾਰੇ ਵੀ ਕੋਸ਼ਿਸ਼ ਕਰਾਂਗੇ ਜਾਣਨ ਦੀ। ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।